ਆਮ ਆਦਮੀ ਪਾਰਟੀ ਦੇ ਜ਼ੋਨ ਕੂੰਮਕਲਾਂ ਬਲਾਕ ਸਮਿਤੀ ਸ਼੍ਰੀ ਭੈਣੀ ਸਾਹਿਬ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਗੋਪੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ। ਜੀ ਹਾਂ, ਇੱਥੇ ਮਾਹੌਲ ਇੱਕ ਮੇਲੇ ਵਰਗਾ ਬਣ ਗਿਆ। ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸਾਡੇ ਸਰਪ੍ਰਸਤ ਪੰਜਾਬ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਅਗਾਂਹਵਾਧੂ ਭਗਵੰਤ ਸਿੰਘ ਮਾਨ ਜੀ ਦੇ ਕਹੇ ਅਨੁਸਾਰ ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਵੇ। ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਉਹ ਉਮੀਦ ਕਰਦੇ ਨੇ ਕਿ ਉਹਨਾਂ ਦੇ ਹਲਕਾ ਸਾਹਨੇਵਾਲ ਦੇ ਅਧੀਨ ਆਉਂਦੇ ਜਿੰਨੇ ਵੀ ਛੱਤੀ ਬਲਾਕ ਸਮਿਤੀ ਅਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਨੇ, ਇਹ ਸਾਰੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੀ ਜਿੱਤਣਗੇ। ਉਹਨਾਂ ਨੇ ਕਿਹਾ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਇਮਾਨਦਾਰ, ਨੇਕ ਅਤੇ ਨਿਡਰ ਜਿਹੜੇ ਵੀ ਉਮੀਦਵਾਰ ਨੇ, ਉਹਨਾਂ ਨੂੰ ਅਸੀਂ ਐਤਕੀ ਟਿਕਟਾਂ ਦੇ ਕੇ ਨਿਵਾਜਿਆ, ਉਹਨਾਂ ਨੂੰ ਉਮੀਦਵਾਰ ਬਣਾਇਆ ਤਾਂ ਜੋ ਲੋਕ ਪਿਆਰ ਦੇਣ ਤੇ ਲੋਕ ਇਸ ਸਰਕਾਰ ਤੇ ਵਿਸ਼ਵਾਸ ਰੱਖਣ। ਤੇ ਜਦੋਂ ਪੰਜਾਬ 'ਚ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ, ਜ਼ਿਆਦਾਤਰ ਵਿਧਾਇਕ ਉਹਨਾਂ ਦੇ ਨੇ, ਤੇ ਜਦੋਂ ਇਸ ਤਰ੍ਹਾਂ ਸਾਡੇ ਇਸ ਹਲਕੇ ਤੋਂ ਛੱਤੀ ਬਲਾਕ ਸਮਿਤੀ ਮੈਂਬਰ ਅਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਸਾਡੀ ਹੀ ਪਾਰਟੀ ਦੇ ਜਿੱਤਣਗੇ, ਬਣਨਗੇ, ਤਾਂ ਫਿਰ ਇਲਾਕੇ ਦਾ, ਪਿੰਡਾਂ ਦਾ ਵਿਕਾਸ ਹੋਣਾ ਸੁਭਾਵਿਕ ਹੈ। ਤੁਸੀਂ ਆਪ ਹੀ ਦੇਖੋ ਕੀ ਕੁਝ ਕਿਹਾ ਹਰਦੀਪ ਸਿੰਘ ਮੁੰਡੀਆਂ ਤੇ ਉਮੀਦਵਾਰ ਨੇ। The Sahnewal Post ਲਈ ਜੋਗਿੰਦਰ ਰਾਜਪੂਤ ਦੀ ਰਿਪੋਰਟ।
ਜੋ ਸਤਿਗੁਰਾਂ ਤੋਂ ਆਸ਼ੀਰਵਾਦ ਲੈ ਕੇ ਚੋਣ ਕੰਪੇਨ ਸ਼ੁਰੂ ਕੀਤੀ, ਅੱਜ ਉਹਦੀ ਸਮਾਪਤੀ ਕੀਤੀ ਹੈ ਜੀ ਇੱਥੇ।
ਸੋ ਪਰਮਾਤਮਾ ਦੀ ਕਿਰਪਾ, ਸਤਿਗੁਰਾਂ ਦੀ ਆਸ਼ੀਰਵਾਦ ਲੈ ਕੇ ਸ੍ਰੀ ਭੈਣੀ ਸਾਹਿਬ ਤੋਂ ਅਸੀਂ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਸੀ। ਸਤਿਗੁਰਾਂ ਨੇ ਆਸ਼ੀਰਵਾਦ ਦਿੱਤਾ, ਨਾਲ ਸਾਨੂੰ ਸ੍ਰੀ ਭੈਣੀ ਸਾਹਿਬ ਦੇ ਜੋ ਬਲਾਕ ਸੰਮਤੀ ਦੇ ਉਮੀਦਵਾਰ ਗੁਰਪ੍ਰੀਤ ਗੋਪੀ ਜੀ ਨੂੰ ਸਰੋਪਾ ਪਾ ਕੇ ਉਹਨਾਂ ਨੇ ਸਾਵਸ ਦਿੱਤੀ ਸੀ, ਆਸ਼ੀਰਵਾਦ ਦਿੱਤਾ ਸੀ। ਤੋਂ ਸਾਨੂੰ ਮਾਣ ਹੈ, ਸਤਿਗੁਰਾਂ ਦੀ ਦਇਆ ਸਦਕਾ ਹੀ ਅਸੀਂ ਇੱਥੇ ਪਹੁੰਚੇ ਹਾਂ। ਐਮ ਐਲ ਏ ਬਣੇ, ਮੰਤਰੀ ਬਣੇ, ਸਮੂਹ ਸੰਗਤ ਨੇ ਪਿਆਰ ਆਸ਼ੀਰਵਾਦ ਦਿੱਤਾ ਸੀ। ਅਸੀਂ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਹਲਕੇ ਦੀ ਸੇਵਾ ਨਿਭਾ ਰਹੇ ਹਾਂ, ਪੂਰੇ ਪੰਜਾਬ ਦੀ ਸੇਵਾ ਨਿਭਾ ਰਹੇ ਹਾਂ। ਸੋ ਮੇਰੇ ਨਾਲ ਇਕਬਾਲ ਸਿੰਘ ਜੰਡਿਆਲੀ, ਇਹਨਾਂ ਦੀ ਧਰਮ ਪਤਨੀ ਚਰਨਜੀਤ ਕੌਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ। ਸੋ ਹੋਰ ਸਾਡੇ ਬਲਾਕ ਸੰਮਤੀ ਮੈਂਬਰ, ਛੱਤੀ ਬਲਾਕ ਸੰਮਤੀ ਮੈਂਬਰ, ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਅੱਜ ਸਵੇਰ ਦੀਆਂ ਹੀ ਅੱਜ ਵੀ ਮੀਟਿੰਗਾਂ ਹੋਈਆਂ। ਸੋ ਸਾਰੇ ਹਲਕੇ ਨੇ ਬਹੁਤ ਪਿਆਰ ਦਿੱਤਾ। ਜਿਸ ਤਰ੍ਹਾਂ ਅੱਜ ਭੈਣੀ ਸਾਹਿਬ ਦੇ ਵਿੱਚ ਪਿਆਰ ਮਿਲਿਆ, ਆਸ਼ੀਰਵਾਦ ਮਿਲਿਆ, ਇਸ ਤਰ੍ਹਾਂ ਹੀ ਹਰ ਹਰ ਜਿੱਥੇ ਵੀ ਮੀਟਿੰਗ ਹੋਈ ਹੈ, ਪੂਰੇ ਹਲਕੇ ਨੇ ਬਹੁਤ ਦਇਆ ਕੀਤੀ, ਆਸ਼ੀਰਵਾਦ ਦਿੱਤਾ। ਸੋ ਬੜੀ ਖੁਸ਼ੀ ਹੈ, ਪਰ ਅੱਜ ਭਾਵੁਕ ਹੋਇਆ ਕਿ ਇੰਨਾ ਪਿਆਰ ਸੰਗਤਾਂ ਵੱਲੋਂ ਸਤਿਗੁਰੂ ਦੀ ਦਇਆ ਨਾਲ ਮਿਲ ਰਿਹਾ। ਪਰ ਮੈਂ ਤੁਹਾਡੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ। ਤੁਹਾਡੇ ਚੈਨਲ ਰਾਹੀਂ ਮੈਂ ਹਲਕਾ ਸਾਹਨੇਵਾਲ ਦੇ ਭੈਣ ਭਰਾਵਾਂ ਨਾਲ, ਬਜ਼ੁਰਗਾਂ ਨਾਲ ਵਾਅਦਾ ਕਰਦਾ ਕਿ ਨਿਮਾਣਾ ਹੋ ਕੇ ਜਿਸ ਤਰ੍ਹਾਂ ਸੇਵਾ 'ਚ ਲੱਗਾ ਹੋਇਆ, ਜਿਹੜਾ ਸਾਲ ਡੇਢ ਸਾਲ ਰਹਿ ਗਿਆ, ਇਸ ਤੋਂ ਵੀ ਕਈ ਗੁਣਾ ਵੱਧ ਵਿਕਾਸ ਦੇ ਕੰਮ ਜਿਹੜੇ ਪੈਂਡਿੰਗ ਹੈ ਉਹ ਕਰਾਵਾਂਗਾ। ਸਾਡੀ ਟੀਮ ਬਹੁਤ ਤਕੜੀ ਪਰਮਾਤਮਾ ਨੇ ਬਣਾਤੀ, ਸਤਿਗੁਰਾਂ ਨੇ ਦੇ ਦਿੱਤੀ। ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਰੇ ਹੀ ਇਮਾਨਦਾਰ ਚਿਹਰੇ ਨੇ, ਜਿਹੜੇ ਇਮਾਨਦਾਰ ਗੁਰਪ੍ਰੀਤ ਗੋਪੀ ਵਰਗੇ ਸੇਵਾਦਾਰ ਬਣ ਕੇ ਸੇਵਾ ਕਰਨ ਵਾਲੇ ਚਿਹਰੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵੋਟ ਜਿਹੜੀ ਹੈ ਚੌਦਾਂ ਤਰੀਕ ਨੂੰ ਝਾੜੂ ਦੇ ਨਿਸ਼ਾਨ 'ਤੇ ਪਾਇਓ ਅਤੇ ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਵੀ ਰਿਸ਼ਤੇਦਾਰੀਆਂ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦੇ ਵੋਟਾਂ ਪਾ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਹੌਸਲਾ ਬੁਲੰਦ ਕਰੀਏ, ਤਾਂ ਜੋ ਜਿਹੜੇ ਜਿਵੇਂ ਉਹ ਲੱਗੇ ਹੋਏ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ, ਉਹਨਾਂ ਦਾ ਹੌਸਲਾ ਹੋਰ ਬੁਲੰਦ ਹੋਵੇ। ਆਪਣੇ ਹਲਕਾ ਸਾਹਨੇਵਾਲ ਚੋਂ ਉਨਤਾਲੀ ਦੀਆਂ ਉਨਤਾਲੀ ਸੀਟਾਂ, ਛੱਤੀ ਬਲਾਕ ਸੰਮਤੀ ਮੈਂਬਰ, ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਪੂਰੀ ਆਸ ਹੈ, ਸਤਿਗੁਰਾਂ 'ਤੇ ਵਿਸ਼ਵਾਸ ਹੈ, ਸਾਰੀਆਂ ਜਿੱਤਣਗੀਆਂ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਇੱਕ ਇੱਕ ਵੋਟ ਜਿਹੜੀ ਝਾੜੂ ਨੂੰ ਪਾ ਕੇ ਕਾਮਯਾਬ ਕਰੋ। ਸਾਡੇ ਸਾਰੇ ਹੀ ਚਿਹਰੇ ਜਿਹੜੇ ਆ, ਛੱਤੀ ਦੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੇਵਾਦਾਰ ਬਣ ਕੇ ਸੇਵਾ ਕਰਨਗੇ। ਹਲਕੇ ਦਾ ਜਿਹੜਾ ਵਿਕਾਸ ਹੈ, ਕਰੋੜਾਂ ਰੁਪਈਆ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਨੂੰ, ਬਲਾਕ ਸੰਮਤੀ ਮੈਂਬਰਾਂ ਨੂੰ ਜਿਹੜਾ ਆਪਾਂ ਆਪਣੇ ਹਲਕੇ 'ਚ ਲਵਾਵਾਂਗਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਬਹੁਤ ਸਾਰੀਆਂ ਸੰਗਤਾਂ ਭੈਣੀ ਸਾਹਿਬ ਸਾਰਾ ਨਾਲ ਦੇ ਪਿੰਡ ਸਾਰੇ ਪਹੁੰਚੇ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੂਬਾ ਬਲਵਿੰਦਰ ਸਿੰਘ ਜੀ ਨਾਲ ਨੇ, ਉਹਨਾਂ ਨੇ ਆਸ਼ੀਰਵਾਦ ਦਿੱਤਾ। ਸੋ ਮੈਂ ਸਤਿਗੁਰਾਂ ਦਾ ਵੀ ਧੰਨਵਾਦ ਕਰਦਾ ਹੋਇਆ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ, ਰਾਜਨੀਤੀ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹੋ ਜੀ, ਹੁਣ ਵੋਟਾਂ ਦਾ ਦਿਨ ਨੇੜੇ ਆ ਰਿਹਾ।
ਮੈਨੂੰ ਪਿੰਡਾਂ ਦੇ ਵਿੱਚ ਜਦੋਂ ਦੀ ਅਸੀਂ ਰੈਲੀਆਂ ਕਰ ਰਹੇ ਹਾਂ ਜਾਂ ਪੰਚਾਇਤਾਂ ਨੂੰ ਮਿਲ ਰਹੇ ਹਾਂ, ਕੋਈ ਸਮਝ ਤੇ ਨਹੀਂ ਲੱਗ ਰਿਹਾ ਸੀ, ਪਰ ਮੇਰੇ ਨਾਲ ਇਸ ਤਰ੍ਹਾਂ ਦੇ ਸੂਝਵਾਨ ਜਿਹੜੇ ਤਜਰਬੇ ਵਾਲੇ ਮੇਰੇ ਨਾਲ ਸੀ ਸਾਰੇ, ਮੈਨੂੰ ਉਹਨਾਂ ਨੇ ਬਹੁਤ ਕੁਝ ਸਿਖਾਇਆ ਅਤੇ ਮੈਨੂੰ ਕੁ ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ। ਰਾਜਨੀਤੀ ਕਿਵੇਂ ਦੀ ਹੁੰਦੀ ਹੈ, ਕਿਵੇਂ ਚੱਲੀਦਾ, ਕਿਵੇਂ ਬੋਲਬਾਣੀ ਕਰੀਦੀ ਹੈ। ਮੈਂ ਯਤਨ ਤਾਂ ਕਰਦਾ ਵਾਂ ਕਿ ਕਿਸੇ ਨੂੰ ਝੂਠ ਨਾ ਬੋਲਿਆ ਜਾਵੇ। ਜੇ ਸੇਵਾ ਭਾਵਨਾ ਨਾਲ ਤੁਰਿਆ ਵਾਂ, ਪਿੰਡ 'ਚ ਸੇਵਾ ਕੀਤੀ ਹੈ, ਅਤੇ ਹੋਰ ਵੀ ਮਨ ਕਰਦਾ ਕਿ ਜਿਹੜੇ ਮੇਰੇ ਨਾਲ ਵਾਲੇ ਪੰਜ ਪਿੰਡ ਮੇਰੇ ਨਾਲ ਜੁੜੇ ਆ, ਮੈਂ ਵੀ ਉਹਨਾਂ ਨੂੰ ਆਪਣੇ ਪਿੰਡ ਵਰਗਾ ਹੀ ਸਮਝਾਂ। ਪਰ ਕੋਸ਼ਿਸ਼ ਹੈ ਸਤਿਗੁਰੂ ਜੀ ਕਿਰਪਾ ਰੱਖਣ ਕਿ ਮੈਂ ਸੇਵਾ ਕਰ ਸਕਾਂ ਇਸ ਤਰ੍ਹਾਂ।
ਜੀ, ਆਮ ਆਦਮੀ ਪਾਰਟੀ ਨੂੰ ਹੀ ਚੁਣਿਆ ਤੁਸੀਂ?
ਮੈਂ ਚੁਣਿਆ ਤਾਂ ਨਹੀਂ ਸੀ, ਨਾ ਕਦੀ ਸੋਚਿਆ ਸੀ ਕਿ ਮੈਂ ਕਿਸੇ ਪੋਲੀਟਿਕਸ ਦੇ ਵਿੱਚ ਜਾਵਾਂਗਾ ਜਾਂ ਕੋਈ ਪਾਰਟੀ ਚੁਣਾਂਗਾ। ਇਹ ਸਤਿਗੁਰਾਂ ਜੀ ਦੀ ਰਜ਼ਾ ਸੀ। ਚਲੋ ਮੁੰਡੀਆਂ ਸਾਹਿਬ ਜੀ ਨੇ ਹੱਥ ਫੜਿਆ ਮੇਰਾ ਅਤੇ ਮੈਨੂੰ ਆਪਣੀ ਪਾਰਟੀ 'ਚ ਲੈ ਕੇ ਗਏ ਅਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ।
ਹੁਣ ਯਕੀਨ ਆ ਵੀ ਲੋਕ ਤੁਹਾਡਾ ਸਾਥ ਦੇਣਗੇ?
ਮੈਂ ਥੋੜ੍ਹੇ ਦਿਨਾਂ ਵਿੱਚ ਵੀ ਇੰਨਾ ਵੱਡਾ ਯਕੀਨ ਪੈਦਾ ਕਰ ਲਿਆ ਕਿ ਵਾਕਿਆ ਹੀ ਲੋਕ ਚੰਗੀ ਚੀਜ਼ ਨੂੰ ਸਾਥ ਦਿੰਦੇ ਆ। ਹਰਦੀਪ ਸਿੰਘ ਮੁੰਡੀਆਂ ਜੀ ਨੇ ਜੇ ਕੰਮ ਕੀਤਾ, ਸ਼ਾਇਦ ਮੈਨੂੰ ਤਾਂ ਦੂਣਾ ਪਿਆਰ ਮਿਲਿਆ ਕਿ ਹਾਂ, ਜਿਹੜਾ ਆਮ ਆਦਮੀ ਪਾਰਟੀ ਨੇ ਪੱਚੀ ਤੀਹ ਸਾਲ ਪਹਿਲਾਂ ਨਹੀਂ ਕੰਮ ਹੋ ਸਕਿਆ, ਸ਼ਾਇਦ ਉਹ ਆਮ ਪਾਰਟੀ ਨੇ ਇੰਨਾ ਜ਼ਿਆਦਾ ਕੰਮ ਕੀਤਾ ਅਤੇ ਉਹਦਾ ਮੈਨੂੰ ਬਹੁਤ ਸਾਥ ਮਿਲਿਆ ਮੈਨੂੰ ਕੈਂਪੇਨ ਕਰਦੇ।
ਬਹੁਤ।